ਗਾਂ ਮੱਝ ਦਾ ਬੱਚਾ ਮਰ ਜਾਂਦਾ ਮਿੱਤਰੋ, ਤੇ ਆਪਾਂ ਉਹਨੂੰ ਟੀਕਾ ਲਾ ਕੇ ਦੁੱਧ ਉਹਦਾ ਕੱਢਦੇ ਆ ਕਈ ਵਾਰੀ, ਤਾਂ ਜਿਹੜਾ ਕਿ ਬਹੁਤ ਹੀ ਹਾਨੀਕਾਰਕ ਹੁੰਦਾ। ਆਕਸੀਟੋਸਿਨ ਦਾ ਆਪਾਂ ਟੀਕਾ ਲਾਉਣੇ, ਜੋ ਕਿ ਕਦੇ ਵੀ ਨਹੀਂ ਲਾਉਣਾ ਚਾਹੀਦਾ। ਤਾਂ ਮੈਂ ਤੁਹਾਨੂੰ ਇੱਕ ਇਹੋ ਜਿਹੀ ਹੋਮੋਪੈਥਿਕ ਦੀ ਦਵਾਈ ਦੱਸੂੰਗਾ ਜਿਹੜੀ ਕਿ ਤੁਸੀਂ ਮਾਰਕੀਟ ਦੇ ਵਿੱਚੋਂ ਲਿਆ ਸਕਦੇ ਹੋ ਤੇ 10 ਤੋਂ 20 ਰੁਪਏ ਦੇ ਵਿੱਚ ਹੀ ਤੁਹਾਡਾ ਜਾਨਵਰ ਆ ਪਹਿਲੇ ਦਿਨ ਤੋਂ ਜਿਹੜਾ ਖੜ ਕੇ ਮਿਲੂਗਾ। ਭਾਵੇਂ ਤਾਂ ਉਹ ਦੁੱਧ ਲਾਹੁੰਦਾ ਨਹੀਂਗਾ ਤੇ ਭਾਵੇਂ ਉਹ ਤੁਹਾਨੂੰ ਲੱਤਾਂ ਚਲਾਉਂਦਾ, ਛੜਾਂ ਮਾਰਦਾ, ਜਿੰਨਾ ਮਰਜ਼ੀ ਹੋਵੇ। ਅਲੱਗ-ਅਲੱਗ ਜੇ ਤੁਹਾਡਾ ਜਾਨਵਰ ਆਰਾਮ ਨਾਲ ਖੜਦਾ ਤੇ ਦੁੱਧ ਨਹੀਂ ਉਤਾਰਦਾ, ਉਹਦੇ ਵਾਸਤੇ ਅਲੱਗ ਦਵਾਈ ਆ। ਜੇ ਤੁਹਾਡਾ ਜਾਨਵਰ ਨਾਲ ਲੱਤਾਂ ਮਾਰਦਾ, ਛੜਾਂ ਮਾਰਦਾ, ਤਾਂ ਉਹਦੇ ਵਾਸਤੇ ਅਲੱਗ ਦਵਾਈ ਆ। ਤਾਂ ਵੀਡੀਓ ਨੂੰ ਸ਼ੁਰੂ ਤੋਂ ਅੰਤ ਤੱਕ ਦੇਖਿਓ ਤੇ ਕਾਪੀ ਪੈਨ ਲੈ ਲਓ ਤੇ ਦਵਾਈ ਲਿਖ ਲਓ। ਤੇ ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ, ਤਾਂ ਕਿ ਜਿਹੜੀ ਵੀ ਪਸ਼ੂਆਂ ਨਾਲ ਸੰਬੰਧਿਤ ਆਪਣੇ ਚੈਨਲ ਦੇ ਉੱਤੇ ਵੀਡੀਓ ਪੈਂਦੀ ਹੈ, ਉਹ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਹਾਡਾ ਤੇ ਤੁਹਾਡੇ ਜਾਨਵਰ ਦਾ ਜਿਹੜਾ ਫਾਇਦਾ ਹੋ ਸਕੇ। ਤਾਂ ਦੋਸਤੋ, ਆਪਾਂ ਵੇਖਦੇ ਆ ਕਿ ਆਪਣੀ ਗਾਂ ਮੱਝ ਪਹਿਲਣ ਜਿਹੜੇ ਪਸ਼ੂ ਹੁੰਦੇ, ਉਹਨਾਂ 'ਚ ਬਹੁਤ ਹੀ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਜਿਹੜਾ ਦੂਜੇ ਤੀਜੇ ਸੂਏ 'ਚ ਪਸ਼ੂ ਹੋਵੇ ਤਾਂ ਕਈ ਵਾਰ ਬੱਚਾ ਮਰ ਜਾਂਦਾ, ਆਰਾਮ ਨਾਲ ਦੁੱਧ ਦੇਣ ਵੀ ਲੱਗ ਜਾਂਦਾ, ਪਰ ਜਿਹੜੇ ਪਹਿਲੇ ਸੂਏ ਪਸ਼ੂ ਆ, ਉਹਨਾਂ ਨੂੰ ਸੰਭਾਲਣਾ ਬਹੁਤ ਔਖਾ ਹੁੰਦਾ। ਉਹ ਦੁੱਧ ਨਹੀਂ ਦਿੰਦੇ ਤੇ ਜੇ ਦੁੱਧ ਨਹੀਂ ਦੇਣਗੇ ਤਾਂ ਕਈ ਵਾਰ ਦੁੱਧ ਨਾ ਉਤਾਰਨ ਕਰਕੇ ਆਪਣੇ ਥਣਾਂ ਨੂੰ ਵੀ ਸੋਜ ਹੋ ਜਾਂਦੀ ਆ, ਮਸਟਾਈਟਸ ਹੋ ਜਾਂਦੀ ਆ, ਤਾਂ ਬਹੁਤ ਔਖਾ ਹੋ ਜਾਂਦਾ। ਤਾਂ ਮਾਰਕੀਟ ਦੇ ਵਿੱਚ ਬਹੁਤ ਸਾਰੀਆਂ ਦਵਾਈਆਂ ਆਉਂਦੀਆਂ, ਜਿਵੇਂ ਕਿ ਲੈਕਟੋ ਮੂਡ ਵਗੈਰਾ ਆਉਂਦੀ ਆ ਜਾਂ ਮੂਡ ਕਿਉਰ ਆਉਂਦੀ ਆ ਜਾਂ ਹੋਰ ਕੋਈ ਬੋਲਸ ਟੈਬਲੇਟ ਵਗੈਰਾ ਆਉਂਦੀਆਂ, ਗਲੈਕਟੋਗੋਗ ਵਾਲੇ ਕੋਈ ਪਾਊਡਰ ਆਉਂਦੇ ਆ ਦੁੱਧ ਉਤਾਰਨ ਵਾਸਤੇ, ਹਰਬਲ ਗਲੈਕਟੋਗੋਗ। ਤਾਂ ਬਹੁਤ ਸਾਰੀਆਂ ਦਵਾਈਆਂ ਆਉਂਦੀਆਂ ਤੇ ਕਈ ਵਾਰੀ ਆਪਾਂ ਹੋਮੋਪੈਥਿਕ ਦਵਾਈਆਂ ਦੇ ਕੇ ਜਾਂ ਟੀਕਾ ਲਾ ਕੇ ਵੀ ਹੰਭ ਜਾਂਦੇ, ਕਹਿੰਦੇ ਯਾਰ ਪਸ਼ੂ ਦੁੱਧ ਨਹੀਂ ਲਾਹੁੰਦਾ ਸਾਡਾ ਗੋਲੀਆਂ ਦੇ ਕੇ। ਤਾਂ ਐਸੀ ਇਹ ਤੁਹਾਨੂੰ ਇੱਕ ਦਵਾਈ ਦੱਸੂੰਗਾ, ਪੈਨ ਪੈਨਸਲ ਲੈ ਲਓ। ਜੇ ਤੁਹਾਡਾ ਜਾਨਵਰ ਆਰਾਮ ਨਾਲ ਖੜਦਾ ਤੇ ਦੁੱਧ ਨਹੀਂ ਉਤਾਰਦਾ, ਤਾਂ ਉਹਦੇ ਵਾਸਤੇ ਤੁਸੀਂ ਲੈਣੀ ਆ ਦਵਾਈ ਇਗਨੇਸ਼ੀਆ। ਇਗਨੇਸ਼ੀਆ 1M ਦੇ ਵਿੱਚ ਲੈਣੀ ਆ। ਤੇ ਜੇ ਤੁਹਾਡਾ ਜਾਨਵਰ ਖੜਦਾ ਨਹੀਂ, ਲੱਤਾਂ ਮਾਰਦਾ, ਛੜਾਂ ਚਲਾਉਂਦਾ, ਤੁਹਾਨੂੰ ਘੂਰਦਾ, ਤਾਂ ਉਹਦੇ ਵਾਸਤੇ ਅਲੱਗ ਦਵਾਈ ਲੈਣੀ ਆ ਟੈਰਨਟੂਲਾ। ਦੋਵਾਂ ਚੋਂ ਇੱਕ ਦਵਾਈ ਲੈਣੀ ਆ। ਦਵਾਈ ਜਿਹੜੀ ਹੋਮੋਪੈਥਿਕ ਦੀ ਹੁੰਦੀ ਆ, ਇਹ ਲੱਛਣਾਂ ਦੇ ਹਿਸਾਬ ਨਾਲ ਹੁੰਦੀ ਆ। ਜੇ ਮੰਨ ਲਓ ਜਾਨਵਰ ਦੇ ਲੱਛਣ ਬਦਲਦੇ ਆ ਤਾਂ ਦਵਾਈ ਵੀ ਬਦਲਣੀ ਪੈਂਦੀ ਆ। ਇਹੀ ਫੰਡਾ ਹੁੰਦਾ ਹੋਮੋਪੈਥਿਕ ਦਵਾਈ ਦਾ। ਇਹਨੂੰ ਜਿਹੜਾ ਐਗਜ਼ਾਮੀਨੇਸ਼ਨ ਪੂਰਾ ਕਰਨਾ ਪੈਂਦਾ ਕੇਸ ਨੂੰ ਕਿ ਇਹਨੂੰ ਕਿਹੜੀ ਦਵਾਈ ਕੰਮ ਕਰੂਗੀ। ਇਸ ਤਰ੍ਹਾਂ ਨਹੀਂ ਕਿ ਹਰ ਇੱਕ ਦੋ ਜਿਹੜੀ ਮਰਜ਼ੀ ਦਵਾਈ ਦੇ ਦਿਓ ਜਿਹੜੀ ਕੰਮ ਕਰੇ। ਲੱਛਣਾਂ ਦੇ ਆਧਾਰ ਤੇ, ਜਿਵੇਂ ਕਹਿ ਦਈਏ ਆਪਾਂ ਪੰਜਾਬੀ ਦੇ ਵਿੱਚ, ਆਪਾਂ ਲੱਛਣ ਦੇਖ ਕੇ ਜਿਹੜੀ ਹੋਮੋਪੈਥਿਕ ਦੀ ਦਵਾਈ ਵਰਤੀ ਜਾਂਦੀ ਆ।
ਤਾਂ ਜੇ ਤਾਂ ਜਾਨਵਰ ਤੁਹਾਡਾ ਖੜਦਾ, ਮੰਨ ਲਓ ਦੁੱਧ ਨਹੀਂ ਲਾਉਂਦਾ, ਤਾਂ ਇਗਨੇਸ਼ੀਆ 1M। ਜੇ ਤੁਹਾਡਾ ਜਾਨਵਰ ਛੜਾਂ ਮਾਰਦਾ, ਘੂਰਦਾ ਤੁਹਾਨੂੰ, ਤਾਂ ਫਿਰ ਤੁਸੀਂ ਟੈਰੈਂਟੂਲਾ 1M ਦੇਣੀ ਆ। ਦੋਵਾਂ ਚੋਂ ਇੱਕ ਦਵਾਈ ਦੇਣੀ ਆ। ਪੱਠੇ ਪਾਉਣ ਤੋਂ ਘੰਟਾ ਪਹਿਲਾਂ ਦੇਣੀ ਆ ਜਾਂ 2 ਘੰਟੇ ਬਾਅਦ ਚ ਦੇ ਸਕਦੇ ਆ। ਸਵੇਰ, ਦੁਪਹਿਰੇ, ਸ਼ਾਮ ਨੂੰ 20-20 ਬੂੰਦਾਂ ਦਿਨ 'ਚ ਤਿੰਨ ਵਾਰੀ ਦੇਣੀ ਆ। ਤੇ ਜੇ ਤੁਸੀਂ ਮੰਨ ਲਓ ਸਵੇਰ ਦਾ ਦੁੱਧ ਕੱਢਣਾ ਤਾਂ ਅੱਧਾ ਘੰਟਾ ਪਹਿਲਾਂ ਦੇ ਦਿਓ ਜਾਨਵਰ ਨੂੰ, ਦੁਪਹਿਰੇ ਜਿਹੜੇ ਟਾਈਮ ਮਰਜ਼ੀ ਦਿਓ, ਸ਼ਾਮ ਨੂੰ ਵੀ ਦੁੱਧ ਕੱਢਣਾ ਤਾਂ ਅੱਧਾ ਘੰਟਾ ਪਹਿਲਾਂ ਦੇ ਦਿਓ। ਤੇ ਟੀਕਾ ਜਿਹੜਾ ਤੁਹਾਡਾ ਪਹਿਲੇ ਦਿਨ ਤੋਂ ਹੀ ਛੁੱਟ ਜੂਗਾ ਮਿੱਤਰੋ, ਬਹੁਤ ਵਧੀਆ ਰਿਜ਼ਲਟ ਹੈ ਇਸ ਦਵਾਈ ਦਾ। ਤੇ ਜੇ ਤੁਸੀਂ ਮੰਨ ਲਓ 30 ml ਦੀ ਸ਼ੀਸ਼ੀ ਲੈ ਵੀ ਆਓਗੇ ਤਾਂ 60-70 ਰੁਪਏ ਦੀ ਅੰਦਾਜ਼ਾ ਮਿਲ ਜੂ ਤੁਹਾਨੂੰ ਮਾਰਕੀਟ ਦੇ ਵਿੱਚੋਂ। ਤੇ ਉਹ ਤੁਹਾਡੀ 2 ਕੁ ਦਿਨ ਹੀ ਤੁਹਾਨੂੰ ਦੇਣੀ ਪੈਣੀ ਹੈ, 2 ਤੋਂ 3-4 ਦਿਨ ਬਸ, ਬਾਕੀ ਸਾਂਭ ਕੇ ਰੱਖ ਲਓ, ਜਦੋਂ ਕੋਈ ਦੁਬਾਰਾ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਉਹਨੂੰ ਯੂਜ਼ ਕਰ ਸਕਦੇ, ਕਿਉਂਕਿ 30 ml ਤੋਂ ਘੱਟ ਆਉਂਦੀ ਨਹੀਂ। ਇਹ ਨਹੀਂ ਕਿ ਸਾਨੂੰ ਪੂਰੀ ਸ਼ੀਸ਼ੀ ਦੇਣੀ ਪਊਗੀ, ਪੂਰੀ ਸ਼ੀਸ਼ੀ ਤਾਂ ਕਿਸੇ ਜਾਨਵਰ ਨੂੰ ਦੇਣੀ ਹੀ ਨਹੀਂ ਪੈਂਦੀ। ਕੋਈ ਜਾਨਵਰ ਹੋਊਗਾ ਜਿਹਨੂੰ ਪੂਰੀ ਸ਼ੀਸ਼ੀ ਦੇਣੀ ਪਊਗੀ। ਤਾਂ ਮਿੱਤਰੋ, ਵੀਡੀਓ ਕੰਮ ਦੀ ਆ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਜੇ ਤੁਸੀਂ ਵੀਡੀਓ ਸ਼ੇਅਰ ਕਰ ਦੋਗੇ, ਜਿਹਦਾ ਤੁਹਾਡੇ ਜਾਨਵਰ ਨੂੰ ਕੋਈ ਪ੍ਰੋਬਲਮ ਆ ਤਾਂ ਤੁਹਾਡੇ ਜਾਨਵਰ ਦਾ ਵੀ ਭਲਾ ਹੋ ਸਕਦਾ, ਤੁਹਾਡਾ ਵੀ ਭਲਾ ਹੋ, ਜਾਂ ਸਾਡੇ ਕਿਸੇ ਹੋਰ ਕਿਸਾਨ ਵੀਰ ਦਾ, ਕੋਈ ਡੇਅਰੀ ਫਾਰਮ ਵਾਲੇ ਵੀਰ ਦਾ ਜਿਹਦੇ ਘਰੇ ਪਸ਼ੂ ਆ, ਤਾਂ ਉਹਦਾ ਜਾਨਵਰ ਜਿਹੜਾ ਖੜ੍ਹ ਕੇ ਦੁੱਧ ਦੇਊਗਾ। ਕਿਉਂਕਿ ਜੇ ਕਈ ਵਾਰ ਕਿਸੇ ਘਰ ਦਾ ਸੂਆ ਹੀ ਖਰਾਬ ਹੋ ਜਾਂਦਾ, ਜਦੋਂ ਕਟਰੂ ਵਛਰੂ ਮਰ ਜਾਂਦਾ, ਸਾਰਾ ਸਾਰਾ ਸਾਲ ਨਹੀਂ ਜਾਨਵਰ ਦੁੱਧ ਦਿੰਦਾ। ਤੇ ਜੇ ਆਪਾਂ ਟੀਕਾ ਲਾ ਕੇ ਵੀ ਚੋਣੇ, ਪਹਿਲੀ ਗੱਲ ਤਾਂ ਟੀਕੇ ਮਿਲਦੇ ਨਹੀਂ, ਜੇ ਆਪਾਂ ਟੀਕਾ ਲਾ ਕੇ ਚੋਣੇ ਵੀ ਆ ਤਾਂ ਉਹਦੇ ਨੁਕਸਾਨ ਬਹੁਤ ਆ, ਹਾਰਮੋਨ ਤੇ ਆਪਣੇ ਪੈਂਦੇ ਜਿਹੜੇ। ਤਾਂ ਇਸ ਕਰਕੇ ਜਿਹੜੀ ਹੋਮੋਪੈਥਿਕ ਦੀ ਦਵਾਈ ਆ, ਇਹਦਾ ਕੋਈ ਵੀ ਨੁਕਸਾਨ ਨਹੀਂ ਗਾ ਤੇ ਤੁਸੀਂ ਵਰਤ ਸਕਦੇ ਹੋ। ਰਿਜ਼ਲਟ ਬਹੁਤ ਵਧੀਆ ਮਿਲਿਆ, ਕਿਉਂਕਿ ਮੈਂ ਉਹੀ ਦਵਾਈ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਦਾ ਹੁੰਦਾ ਜਿਹਦਾ ਰਿਜ਼ਲਟ ਮਿਲੇ। ਤਾਂ ਬਸ ਇੰਨੀ ਬੇਨਤੀ ਰਹੂਗੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਸਾਰੇ ਸੱਜਣਾਂ ਦਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰੱਬ ਰਾਖਾ।